ਕਹੀ ਜਾਂਦੇ ਆ।
ਆਮ ਹੀ ਲੁਧਿਆਣੇ ਖੜੇ ਹੁੰਦੇ ਲੈ ਉਰਲੇ ਬੰਨੇ ਥੱਲੇ ਨਹਿਰ ਤੇ, ਉੱਥੋਂ ਲੰਘੇ ਸੌ ਸੌ ਰੁਪਿਆ, ਕੋਈ ਕਾਗਜ਼ ਨਹੀਂ ਪੁੱਛਦਾ, ਐਂਟਰੀ ਕਰਾਓ ਐਂਟਰੀ ਕਰਾਓ ਪਈ ਹੁੰਦੀ।
ਹਾਂ, ਕਾਹਦੀ ਐਂਟਰੀ ਹੁੰਦੀ ਆ?
ਕੋਈ ਨਹੀਂ, ਬਸ ਐਂ ਹੀ ਆਂਦੇ ਪੈਸੇ ਦੇ, ਹੋਰ ਕੀ ਆ।
ਗੁੰਡਾ ਟੈਕਸੀ ਆ ਫਿਰ। ਤੁਹਾਨੂੰ ਕਿਹੜਾ ਲੱਗਦਾ ਮੁੱਦਾ ਵੀ ਆਹ ਮੁੱਦਾ ਪੰਜਾਬ ਦਾ ਹੱਲ ਹੋਣਾ ਚਾਹੀਦਾ, ਮੁੱਦਾ ਵੱਡਾ ਹੈਗਾ, ਇਹਦੇ ਨਾਲ ਨੁਕਸਾਨ?
ਮੁੱਦਾ ਸਾਡੇ ਵਾਸਤੇ ਤਾਂ ਯਾਰ ਮੰਡੀਆਂ ਲੱਗਣ ਤੇ ਆ ਟੂਲ ਟੈਕਸ ਬੰਦ ਹੋਣ ਤੇ ਪੁਲਿਸ ਵਾਲੇ ਤੰਗ ਨਾ ਕਰਨ, ਜਿਹੜੇ ਥਾਂ ਥਾਂ ਦੇ ਖਲੋਤੇ।
ਪਰ ਸਰਕਾਰਾਂ ਦਾ ਦਾਅਵੇ ਕਰਦੇ ਆ ਕਿ ਕਰਪਸ਼ਨ ਜ਼ੀਰੋ ਹੋ ਗਿਆ।
ਉਹ ਨਹੀਂ ਭਰਾਵਾ, ਕੁਛ ਨਹੀਂ ਹੋਇਆ ਜੀ, ਸਗੋਂ ਕੰਮ ਬਣ ਗਿਆ।
ਕਿਹਦੀ ਬੇਰੀ ਤੇ ਖੇਡਦੀ ਆ ਫਿਰ ਕਾਟੋ?
ਦੋਵੇਂ ਚੱਲੀ ਨੇ, ਆਮ ਆਦਮੀ।
ਆਏ ਬਾਈ, ਬਹਿ ਜਾਓ ਬਹਿ ਜਾਓ। ਹੈ
ਬੀਜੇਪੀ ਦਾ ਆਮ ਆਦਮੀ ਚੱਲੀ ਜਾਂਦਾ ਜੀ।
ਇਹ ਕਹਿੰਦੇ ਕਾਂਗਰਸ ਚੱਲੀ ਜਾਂਦੀ ਹੈ, ਤੁਸੀਂ ਕਹਿੰਦੇ ਹੈ ਡਾਊਨ।
ਡਾਊਨ ਹੈ। ਡਾਊਨ ਹੈ ਕਾਂਗਰਸ।
ਤੇ ਕਰਮਜੀਤ ਅਨਮੋਲ ਨਹੀਂ ਜਿੱਤਦਾ?
ਵੇਖੋ ਜੀ, ਮੁਸ਼ਕਲ ਜੀ ਕਹਾਣੀ ਹੈ ਜੀ।
ਇਹ ਕਹਿੰਦੇ ਉਹਨਾਂ ਦੀ ਕਾਟੋ ਉੱਤੇ ਖੇਡੀ ਜਾਂਦੇ, ਤੁਸੀਂ ਕਹਿੰਦੇ ਡ- ਤੁਹਾਡੀ ਅ, ਫਿਰ ਤੁਹਾਡੇ ਵਾਲੇ ਪਾਸੇ ਕਿਹੜੀ ਅ, ਟਾਹਣੀ ਤੇ ਆ ਕਾਟੋ?
ਤੇ ਬੀਜੇਪੀ ਜਾਊਗੀ।
ਹੰਸ ਰਾਜ ਹੰਸ ਜਿੱਤੂਗਾ? ਉਹਦਾ ਤਾਂ ਕਹਿੰਦੇ ਵਿਰੋਧ ਹੀ ਬਹੁਤ ਆ, ਕਿਸਾਨ ਵਿਰੋਧ ਹੀ ਬਹੁਤ ਕਰਦੇ ਆ।
ਕਰੀ ਜਾਣ।
ਹੈ?
ਕਰੀ ਜਾਣ।
ਫਿਰ ਵੋਟ ਕਿਵੇਂ ਪਾਉਣਗੇ?
ਉਹ ਜਿਹੜੇ ਵਿਹਲੜ ਹੈਗੇ ਉਹ ਕਰੀ ਜਾਂਦੇ।
ਬੀਜੇਪੀ ਦਾ ਡਾਊਨ ਹੀ ਹੈ ਯਾਰ, ਕਿਉਂਕਿ ਇਹ ਕਿਸਾਨਾਂ ਵਾਲੇ ਕਰਕੇ ਬਹੁਤ।
ਇੱਧਰ ਤਾਂ ਕਹਿੰਦੇ ਹੰਸਰਾਜ ਜਿੱਤੂਗਾ, ਤੁਸੀਂ ਕਹਿੰਦੇ ਡਾਊਨ ਆ। ਉਹਦਾ ਸ਼ਰਤ ਲਾਈ, ਕਹਿੰਦੇ ਹੁਣੇ ਗੱਲ ਕਰਾ ਦਿੰਦੇ ਆ।
ਸਾਡੇ ਹਲਕੇ ਦੀ ਆ, ਭਲੂਰ ਪਿੰਡ ਆ ਮੇਰਾ, ਸਾਡੂ ਫਰੀਦਕੋਟ ਹਲਕਾ ਹੀ ਪੈਂਦਾ ਏ। ਨਹੀਂ, ਬੀਜੇਪੀ ਦਾ ਮੁਸ਼ਕਲ ਆ, ਕਿਉਂਕਿ ਪਿੰਡਾਂ 'ਚ ਨਹੀਂ ਵੜਨ ਦਿੰਦੇ ਨਾ, ਜਿੱਤਣਾ ਫੇਰ ਹੀ ਹੁੰਦਾ ਨਾ।
ਉਹ ਸਿਆਸੀ ਕਾਂਗਾਂ ਦੇ ਪੁੱਤਾਂ ਨੇ ਘਾਹ ਹੀ ਕੁੱਤਣਾ, ਕੋਈ ਬਣ ਜੇ, ਆਪਾਂ ਤਾਂ ਇਹੀ ਕਹੀ ਤੇ ਉਹੀ ਕਵਾੜਾ।
ਮੁੱਦੇ ਮੁੱਦੇ ਹੱਲ ਹੁੰਦੇ ਆ ਕਿ ਗੱਲਾਂ ਹੀ ਹੁੰਦੀਆਂ ਸਾਰੀਆਂ?
ਉਹ ਗੱਲਾਂ ਹੀ ਆ, ਕੋਈ ਨਹੀਂ ਪੁੱਛਦਾ, ਜੇ ਕੰਮ ਪੈਂਦਾ ਤਾਂ ਪੈਸਾ ਨਾ ਹੁੰਦਾ।
ਇੱਧਰ ਪਿਆ ਤੇ ਕੱਲ ਨੂੰ ਦੂਜੀ ਪਾਰਟੀ ਭੱਜ ਜਾਂਦਾ, ਉਹਦਾ ਅਸਰ ਪੈਂਦਾ ਕੋਈ?
ਉਹ ਤਾਂ ਯਾਰ ਚੱਕਵੇਂ ਚੁੱਲ੍ਹੇ ਆ।
ਮੋਦੀ ਨੂੰ ਲੋਕ ਪੰਜਾਬ ਦੇ ਵੋਟ ਪਾਉਣਗੇ?
ਨਹੀਂ ਪਾਉਂਦੇ ਮੇਰੇ ਹਿਸਾਬ ਨਾਲ।
ਕਿਹੜਾ ਮੁੱਦਾ ਲੱਗਦਾ ਕਿ ਯਾਰ ਲੋਕਾਂ ਨਾਲ ਜੁੜਿਆ ਮੁੱਦਾ, ਇਹ ਹੱਲ ਹੋਣਾ ਚਾਹੀਦਾ?
ਕੀ ਯਾਰ ਹੁਣ ਮੁੱਦਿਆਂ ਨੂੰ ਕਰੂਗਾ? ਪਹਿਲਾਂ ਭਗਵੰਤ ਮਾਨ ਨੂੰ ਬਣਾਇਆ, ਹੁਣ ਉਹ ਨਹੀਂ ਬਾਤ ਪੁੱਛਦਾ ਕਿਸੇ ਦੀ ਹੈਂ, ਹੁਣ ਹੋਰ ਨੂੰ ਬਣਾ ਦਾਂਗੇ, ਉਹ ਨਹੀਂ ਪੁੱਛਦਾ, ਬਾਹਰੋਂ ਆ ਕੇ ਖੜੀ ਜਾਂਦੇ ਆ।
ਪੰਜ ਸਾਲ ਬਾਅਦ ਇਹਨਾਂ ਨੇ ਕੋਈ ਗੱਲ ਨਹੀਂ ਸੁਣਨੀ ਕਿਸੇ ਦੀ, ਵੋਟਾਂ ਲੈ ਲੈਣੀਆਂ।
ਪਹਿਲਾਂ ਅੱਗੇ ਸੰਨੀ ਦਿਓਲ ਸੀਗਾ, ਉਹਨੇ ਨਹੀਂ ਕਿਸੇ ਦੀ ਬਾਤ ਪੁੱਛੀ ਗਈ। ਜਿਹੜੇ ਬੰਦੇ ਨੂੰ ਆਪਾਂ ਜਾਣਦੇ ਨਹੀਂ ਕਰਦੇ ਨੇ, ਉਹਦਾ ਕੀ ਮਤਲਬ?
ਭਾਈ ਉਹਨਾਂ ਦੇ ਪਸ਼ੂ ਡੰਗਰ ਰੱਖੇ ਆ ਬਾਦਲ ਕੇ ਖੁਦ, ਭਗਵੰਤ ਮਾਨ ਕੋਲ ਤਾਂ ਬੱਕਰੀ ਦਾ ਕੰਨ ਨਹੀਂਗਾ।
ਰਾਮ ਮੰਦਿਰ ਬਣਾਤਾ, ਮਤਲਬ ਕਿ ਰਾਮ ਮੰਦਿਰ ਦੇ ਨਾਂ ਤੇ ਬਹੁਤ ਸਾਰੀ ਮਤਲਬ ਲੋਕ ਪ੍ਰਭਾਵਿਤ ਹੋਏ ਆ, ਕਿਵੇਂ ਵੇਖਦੇ ਹੋ? ਬਹੁਤ ਵੱਡੀ ਮੰਗ ਪੂਰੀ ਕੀਤੀ ਹੈ ਜਿਹੜੀ।
ਸਾਡੇ ਤਾਂ ਖੰਨੇ ਕਹਿੰਦੇ ਡੰਡੇ ਪੈਣ ਲੱਗ ਗਏ, ਰਾਮ ਮੰਦਰ।
ਸਤਿ ਸ੍ਰੀ ਅਕਾਲ ਜੀ। ਲੋਕ ਮੁੱਦਿਆਂ ਦੀ ਗੱਲ ਕਰਾਂਗੇ, ਚੁਣਾਵੀ ਮੌਸਮ ਹੈ, ਲੋਕ ਮੁੱਦਿਆਂ ਦੀ ਕਿਹੜੀ ਪਾਰਟੀ ਗੱਲ ਕਰ ਰਹੀ ਆ? ਸਾਡੀ ਕੋਸ਼ਿਸ਼ ਹੁੰਦੀ ਆ ਕਿ ਅਸੀਂ ਕਿਸੇ ਮਹਿਮਾਨ ਨੂੰ ਨਾ ਬੁਲਾਈਏ, ਅਸੀਂ ਕਿਸੇ ਪਾਰਟੀ ਕੋਲ ਕਿਸੇ ਪਾਰਟੀ ਦੇ ਵਰਕਰ ਤੋਂ ਨਾ ਪੁੱਛੀਏ। ਸਾਡੀ ਕੋਸ਼ਿਸ਼ ਹੁੰਦੀ ਆ ਕਿ ਅਸੀਂ ਰਲਵੇਂ ਮਿਲਵੇਂ ਲੋਕ ਕਿਤੇ ਪਾਰਕ ਦੇ ਵਿੱਚ ਬੈਠੇ ਆ, ਕਿਤੇ ਅ, ਗਲੀ ਨੁੱਕੜ ਤੇ ਖੜੇ ਆ ਜਾਂ ਫਿਰ ਕਿਸੇ ਢਾਬੇ ਤੇ ਬੈਠੇ ਆ, ਉਹਨਾਂ ਦੇ ਕੋਲ ਜਾ ਕੇ ਹੁਣ ਤੱਕ ਦੀਆਂ ਸਰਕਾਰਾਂ ਦੀ ਕਾਰਗੁਜ਼ਾਰੀ ਔਰ ਹੁਣ ਤੱਕ ਦੇ ਮੁੱਦਿਆਂ ਦੀ ਗੱਲ ਕਰੀਏ। ਤਾਂ ਅਸੀਂ ਲੁਧਿਆਣਾ ਤੋਂ ਫਰੀਦਕੋਟ ਜਾ ਰਹੇ ਸੀ, ਇੱਕ ਢਾਬੇ ਤੇ ਆ, ਤਾਂ ਅਕਸਰ ਇੱਕ ਭਾਈਚਾਰਾ ਅਜਿਹਾ ਡਰਾਈਵਰ ਭਾਈਚਾਰਾ ਜਿਹਦੀ ਬਹੁਤ ਘੱਟ ਗੱਲਬਾਤ ਹੋਈ ਆ, ਔਰ ਇੱਥੇ ਹਰੇਕ ਤਰ੍ਹਾਂ ਦੇ ਲੋਕ ਆ ਕਿ ਕਿਹਨੂੰ ਸਰਕਾਰ ਨੂੰ ਚੁਣਨ ਜਾ ਰਹੇ ਨੇ, ਕਿਹੜੀ ਸਰਕਾਰ ਨੂੰ ਉਹ ਮੌਕਾ ਦੇਣਗੇ ਜਾਂ ਫਿਰ ਪੰਜਾਬ ਦੇ ਵਿੱਚ ਕਿਹੜੇ ਮੁੱਦੇ ਚੱਲ ਰਹੇ ਆ। ਤੇ ਪੂਰਾ ਮਾਹੌਲ ਬਣਿਆ ਹੋਇਆ। ਇੱਕ ਗੀਤ ਆਇਆ ਸੀ ਗੁਰਦਾਸ ਮਾਨ ਦਾ, ਘਰ ਦੀ ਸ਼ਰਾਬ ਹੋਵੇ, ਗੀਤ ਇਹੋ ਜਿਹਾ ਹੀ ਸੀ, ਮੰਜੇ ਉੱਤੇ ਬੈਠਾ ਜੱਟ ਬਣਿਆ ਨਵਾਬ ਹੋਵੇ। ਤਾਂ ਉਹੋ ਜਿਹਾ ਮਾਹੌਲ ਹੈਗਾ। ਸਾਡੇ ਨਾਲ ਬਾਈ ਜੀ ਆ। ਕੀ ਹਾਲ ਆ ਬਾਈ ਜੀ?
ਵਧੀਆ ਜੀ, ਵਧੀਆ।
ਇੱਧਰ ਆ ਜਾ ਕੈਮਰਾ, ਮੈਨੂੰ ਥੋੜਾ ਜਿਹਾ ਚਿਹਰਾ ਇੱਧਰਲੇ ਪਾਸੇ ਆ ਜਾ ਤੂੰ। ਹੋਰ ਘਰ ਪਰਿਵਾਰ ਸਾਰਾ ਜੀ?
ਵਧੀਆ, ਠੀਕ ਠਾਕ ਜੀ, ਵਧੀਆ ਵਧੀਆ, ਕਿਰਪਾ ਜੀ।
ਕਿਹੜੇ ਏਰੀਏ ਤੋਂ ਆ?
ਏਰੀਆ ਸਾਡਾ ਮੋਗਾ ਹੀ।
ਅੱਛਾ,
ਹਾਂਜੀ।
ਬੋਲੀ ਭਾਊਆਂ ਵਾਲੀ ਆ।
ਹਾਂ ਹਾਂ, ਭਾਵਾਂ ਵਾਲੀ ਮੋਗੇ ਸ਼ੁਰੂ ਹੋ ਜਾਂਦੀ।
ਅੱਛਾ, ਹੱਦ ਆ ਫਿਰ ਪੂਰੀ।
ਹਾਂਜੀ। ਹਾਂ, ਹੱਦ ਭਾਵਾਂ ਵਾਲੀ।
ਕੀ ਕੰਮ ਕਰਦੇ ਹੋ?
ਵਾਹ ਵਪਾਰ ਦਾ ਹੋਰ ਕੰਮ ਕੀ ਧੰਦਾ ਵਾ, ਖੇਤੀਬਾੜੀ ਬਸ।
ਅੱਛਾ,
ਹਾਂਜੀ।
ਬਹੁਤ ਸਾਰੇ ਲੋਕਾਂ ਨੂੰ ਮਿਲਦੇ ਹੋਵੋਗੇ ਹਰ ਰੋਜ਼।
ਹੋਰ ਬੜਿਆਂ ਨੂੰ ਅੱਜ ਬੜਿਆਂ ਨੂੰ ਮਿਲ ਕੇ ਘਾਟਾ ਘੋਟਾ ਖਾ ਗਿਆ ਮੰਡੀ ਚੋਂ।
ਅੱਛਾ, ਕਾਹਦਾ ਵਪਾਰ ਉਹ ਛੋਟਾ ਮੋਟਾ?
ਹਾਂ। ਹਾਂ, ਮਾੜਾ ਮਾੜਾ ਕਰ ਲਈ ਤਾਂ ਚਲੋ ਜਿੰਨੇ ਕੁ ਜੋਗੇ ਗਏ ਆ।
ਅੱਛਾ, ਜੂਨ ਗੁਜ਼ਾਰਾ ਚੱਲਦਾ ਰਹਿੰਦਾ।
ਹਾਂਜੀ ਹਾਂਜੀ, ਹਾਂ, ਬਿਲਕੁਲ ਬਿਲਕੁਲ।
ਕੀ ਮਾਹੌਲ ਆ ਜੀ ਚੋਣਾਂ ਦਾ?
ਉਹਨਾਂ ਦਾ ਭਾਵੇਂ ਖਰਾਬ ਹੀ ਏ, ਉਹ ਬਸ ਮੰਡੀਆਂ ਉਂਝ ਬੰਦ ਕੀਤੀਆਂ ਵੋਟਾਂ ਕਰਕੇ ਇਹਨਾਂ।
ਹੂੰ,
ਮੰਡੀਆਂ ਲੱਗਣੇ ਧੱਕੇ ਧੁੱਕੇ ਖਾ ਕੇ ਮੁੜ ਆਏ ਅਸੀਂ ਹੁਣ।
ਕਿਹੜੀਆਂ ਮੰਡੀਆਂ ਬੰਦ ਕਰਤੀਆਂ?
ਹਾਂ, ਪਸ਼ੂ ਮੰਡੀਆਂ।
ਅੱਛਾ, ਕਿਉਂਕਿ ਪੰਜਾਬ ਦੇ ਵਿੱਚ ਪਸ਼ੂ ਧਨ ਬਹੁਤ ਵੱਡੀ ਪੱਧਰ ਤੇ ਹੈਗਾ।
ਹਾਂ ਹਾਂ ਹਾਂ, ਮੰਡੀਆਂ ਬੰਦ ਕੀਤੀਆਂ ਹੋਈਆਂ, ਅੱਜ ਵੀ ਉਹਨਾਂ ਬੰਦ ਕਰ ਦਿੱਤੀਆਂ।
ਤੇ ਇਹਦਾ ਨੁਕਸਾਨ ਹੁੰਦਾ ਫਿਰ?
ਨੁਕਸਾਨ ਬੜਾ, ਹੁਣ ਕਿਰਾਇਆ ਪੈ ਗਿਆ ਨਜਾਇਜ਼ ਹੀ ਸਾਨੂੰ।
ਹੂੰ, ਕਿੰਨਾ ਪੈ ਗਿਆ?
ਮਾਲ ਵਿਕਿਆ ਨਹੀਂ, ਕਿਰਾਇਆ ਪੈ ਗਿਆ ਸੱਤ ਹਜ਼ਾਰ ਦੋ ਗੱਡੀਆਂ ਦਾ।
ਅੱਛਾ
ਚਾਰ ਤੇ ਪੈਂਤੀ ਸੌ ਰੁਪਏ ਇੱਕ ਗੱਡੀ ਦਾ। ਹਾਂਜੀ, ਵਾਪਸ ਵਾਪਸ ਆਪ ਵੀ ਖਰਾਬ ਹੋਇਆ, ਦੋ ਢਾਈ ਵਜੇ ਦੇ ਉੱਠੇ ਆ।
ਅੱਛਾ, ਪਸ਼ੂ ਵਾਪਸ ਲਿਆਉਣੇ ਪਏ। ਹੂੰ,
ਹੂੰ।
ਕਿਵੇਂ ਆ ਮਾਹੌਲ, ਮੁੱਦੇ ਮੁੱਦੇ ਕਿਹੜੇ ਚੱਲਦੇ ਪਿੰਡਾਂ ਦੇ ਵਿੱਚ?
ਮੁੱਦੇ ਮਾਦੇ ਤੇ ਸਾਡੇ ਆਹੇ ਚੱਲੀ ਜਾਂਦਾ, ਇਹਨਾਂ ਨੇ ਮੰਡੀਆਂ ਲੱਗਣ ਬਾ ਇੰਨਾ ਹੀ ਬੜਾ ਤੇ ਹੋਰ ਮਤਲਬ
ਹਾਂ, ਉਹ ਚਰਚਾ ਚੱਲਦੀ ਆ ਕਿ ਫਲਾਨੀ ਪਾਰਟੀ ਦੇਖ ਲਗੇ, ਆਹ ਪਾਰਟੀ ਆਏ ਹੈਗੇ ਆ। ਮੁੱਦੇ ਕਿਹੜੇ ਅਸਲ ਮੁੱਦਿਆਂ ਤੇ ਹੋਰ ਕਿਹੜੇ ਕਿਹੜੇ ਨਾਲ ਮੁੱਦੇ ਰਹਿੰਦੇ ਆ?
ਮੁੱਦੇ ਮਾਦੇ ਜ਼ਿਆਦਾ ਮੇਨ ਤਾਂ ਹੁਣ ਮੇਰੇ ਹਿਸਾਬ 'ਚ ਕਾਂਗਰਸ ਹੀ ਆਈ ਹੈਗਾ। ਵੇਖੋ ਹੁਣ ਕਿਹਦਾ ਮਾਹੌਲ ਚੱਲ ਚੱਲਦਾ।
ਅੱਛਾ
ਹਾਂ, ਆਪ ਵਾਲਿਆਂ ਦਾ ਵਾਹਵਾ ਕੰਮ ਕਰਦੇ, ਆਪਾਂ ਨੂੰ ਦੇਖਦਾ ਹੀ ਪਿਆ। ਹਾਂ ਹਾਂ।
ਅੱਛਾ, ਕਿਵੇਂ ਆਪ ਵਾਲਿਆਂ ਦਾ?
ਕੋਈ ਕੰਮ ਕੀਤਾ ਨਹੀਂ ਉਹਨਾਂ, ਕੋਈ ਚਾਹੀਦਾ ਹੁਣ ਮੰਡੀਆਂ ਬੰਦ ਕਰ ਦੀਆਂ, ਕੋਈ ਕੰਮ ਹੋਇਆ ਇਹਨਾਂ ਦਾ?
ਹਾਂ, ਮੋਦੀ ਨੂੰ ਲੋਕ ਪੰਜਾਬ ਦੇ ਵੋਟ ਪਾਉਣਗੇ?
ਨਹੀਂ ਪਾਉਂਦੇ ਮੇਰੇ ਹਿਸਾਬ 'ਚ।
ਹੂੰ,
ਹਾਂ, ਬਾਕੀ ਕਿਸੇ ਦਾ ਮਨ ਦਾ ਪਤਾ ਨਹੀਂ ਆ। ਸਾਡਾ ਇੱਕ ਬੰਦਾ ਬੈਠਾ ਵਾ, ਮੈਂ ਪਾਉਣੀ ਹੈ।
ਅੱਛਾ ਅੱਛਾ, ਹਾਂ, ਤੇ ਪਰਿਵਾਰ ਪਿੰਡ ਕਿੰਨੇ ਕੁ ਪਿੰਡਾਂ ਦੇ ਵਿੱਚ ਵਿਚਰਦੇ ਹੋ ਫਿਰ?
ਹਾਂਜੀ ਹਾਂ, ਉਧਰ ਕਰ ਲਓ ਹੁਣ ਗੱਲ ਬਸ। ਪਿੰਡਾਂ ਬੜਿਆਂ ਵਿੱਚ ਦੀ ਆ ਜੀ, ਮੰਨ ਲਾ ਹਿਸਾਬ ਲਾ ਲਾ ਵੀ ਹੁਣ ਇੱਥੋਂ ਆਪਣਾ ਸੌ ਕਿਲੋਮੀਟਰ ਪੈਂਦਾ ਮੰਡੀ।
ਜਿਹੜਾ ਇੱਥੇ ਉਮੀਦਵਾਰ ਬਦਲ ਕੇ ਇੱਕ ਬੰਦਾ ਇੱਧਰ ਅੱਜ ਰਾਤ ਇੱਧਰ ਆ, ਦੂਜੇ ਦਿਨ ਇੱਧਰ, ਤੀਜੇ ਦਿਨ, ਉਹਦਾ ਫਰਕ ਪੈਂਦਾ ਚੀਜ਼ਾਂ ਦਾ? ਲੋਕ ਪ੍ਰਭਾਵਿਤ ਹੁੰਦੇ ਆ ਚੀਜ਼ਾਂ ਨਾਲ?
ਉਹਦੇ ਨਾਲ ਕਾਹਦਾ ਹੋਣਾ, ਕਦੇ ਕੋਈ ਇੱਧਰ ਕੋਈ ਇੱਧਰ, ਬਾ ਕਾਹਦਾ ਉਹ ਤਾਂ ਬਸ ਖਤਮ ਹੀ ਬੰਦਾ।
ਰੱਬ ਆਸਰੀ ਕੰਮ ਚੱਲਦਾ।
ਹਾਂ, ਰੱਬ ਆਸਰੇ। ਹਾਂਜੀ ਹਾਂ ਹਾਂ, ਠੀਕ ਹੈ।
ਤਾਂ ਹੋਰ ਬਾਈ ਜੀ ਵੀ ਸਾਡੇ ਨਾਲ। ਕੀ ਹਾਲ ਆ ਬਾਈ, ਛਕ ਲਿਆ ਪ੍ਰਸ਼ਾਦਾ?
ਛਕਿਆ ਆਹ ਬੰਦੇ ਲੈ।
ਅੱਛਾ ਅੱਛਾ, ਹੋਰ ਫਿਰ ਕਿਵੇਂ ਨਿਕਲਦੀ ਹੈ ਜ਼ਿੰਦਗੀ?
ਭਰਾਵਾ ਆਪਾਂ
ਇੱਧਰ ਆ ਜਾ ਚਲਾ, ਇੱਧਰ ਆ ਜਾ ਕਰ, ਫੇਸ ਆ ਜਾਣਾ ਨਾ ਬੜਾ ਲਾਜ਼ਮੀ ਹੁੰਦਾਗਾ। ਕੀ ਵਿਚਾਰ ਆ ਫਿਰ ਜ਼ਿੰਦਗੀ ਦੇ?
ਕਾਹਦੇ ਜੀ? ਜ਼ਿੰਦਗੀ ਭਰਾਵਾ ਚੱਲੀ ਜਾਂਦੀ ਐ ਰੋੜਾ ਤੇ ਸਾਰੀ
ਬਹਿ ਜਾ ਫਿਰ ਮੈਂ ਨਾਲ ਹੀ।
ਯਾਰ।
ਅੱਛਾ।
ਰੋੜਾ ਸਾਰੀ ਦਿਹਾੜੀ ਰਹੀਦਾ ਹੀ।
ਹਾਂ।
ਤੇ ਜ਼ਿੰਦਗੀ ਐ ਲੰਘੀ ਜਾਂਦੀ।
ਬਹਿ ਜਾ, ਬਹਿ ਜਾ ਬਾਈ, ਤੁਹਾਡੇ ਨਾਲ ਵੀ ਕਰਦੇ ਆ ਗੱਲ ਕੋਈ। ਹਾਂ।
ਗੱਡੀ ਆਪਣੇ ਕੋਲੇ ਲੈ ਲੈਣ ਵਾਲਿਆਂ ਦੀ।
ਹਾਂ।
ਤੇ ਆਹ ਬੰਦੇ ਵਪਾਰੀ ਆ।
ਹਾਂ।
ਇਹਨਾਂ ਨਾਲ ਰਹੀਦਾ। ਮੰਡੀ ਅੱਜ ਗਿਆ ਮੰਡੀ।
ਹਾਂ।
ਤੇ ਮੰਡੀ ਨੀ ਕੀ ਲੱਗੀ ਭਰਾਵਾ, ਵਾ ਡੰਗਰ ਮੋੜਾ ਆ।
ਹਾਂ।
ਤੇ ਇਹਨਾਂ ਨੂੰ ਦਸ ਹਜ਼ਾਰ ਰੁਪਇਆ ਖਰਚਾ ਪੈ ਗਿਆ ਵਿਚਾਰਿਆਂ ਨੂੰ। ਤੇ ਉੱਥੇ ਪਹਿਲਾਂ ਤਾਂ ਮੁਲਾਜ਼ਮਾਂ ਨੇ ਸਾਨੂੰ ਉੱਥੋਂ ਲੁਧਿਆਣਿਓਂ ਨਹੀਂ ਲੰਘਣ ਦਿੱਤਾ।
ਹੂੰ।
ਬਾਅਦ ਚ ਪਰੇ ਚਲ ਗਏ, ਉੱਥੇ ਧਰਨਾ, ਚਲੋ ਉਹਨਾਂ ਸੜਕ ਸੁੜਕ ਬੰਦ ਕਰਕੇ।
ਹੂੰ।
ਤੇ ਚਲੋ ਲੱਗ ਗਈ ਮੰਡੀ ਦਾ, ਦੋ ਘੰਟੇ ਲਾਉਣ ਦਿੱਤੀ ਤੇ ਉਹ ਡੰਡੇ ਮਾਰਦੇ ਸੀ ਪੁਲਿਸ ਵਾਲੇ। ਤੇ ਫਿਰ ਇਹਨਾਂ ਨੂੰ ਫਿਰ ਐ ਹੀ ਹੈ ਵੀ ਜਦੋਂ ਲੋਕਾਂ ਨੂੰ ਤੰਗ ਕਰਦੇ ਤੇ ਉਹ ਸਰਕਾਰ ਫਿਰ ਅੱਗੇ ਨਹੀਂ ਆਊਗੀ।
ਹੂੰ। ਕਿਵੇਂ ਆ ਬਾਈ ਵੋਟਾਂ ਦਾ ਮਾਹੌਲ ਕਿਵੇਂ ਆ?
ਵੋਟਾਂ ਦਾ ਯਾਰ ਐਂ ਹੀ ਚੱਲੀ ਜਾਂਦਾ ਬਾਈ ਜੀ, ਜਿਵੇਂ ਮੰਨ ਕੇ ਚੱਲ ਵੀ ਕਿਸੇ ਦੀ ਕਿਸੇ ਦੀ ਕੋਈ ਖਵਾਇਸ਼ ਆ, ਕਿਸੇ ਦੀ ਕੋਈ ਖਵਾਇਸ਼ ਆ।
ਹਾਂ।
ਅੱਡ ਅੱਡੀ ਆ।
ਤੁਹਾਨੂੰ ਚ ਵੱਧ ਚੁਆਇਸ ਵਾਲੇ ਬੰਦੇ ਕਿਹੜੇ ਮਿਲਦੇ ਆ?
ਅੱਡ ਹੀ ਨਾ ਮੰਨ ਕੇ ਚੱਲ ਕਾਂਗਰਸ ਨੂੰ ਬਾਲੇ ਲੋਕੀ ਅਹ, ਕੀ ਆਉਂਦਾ ਜੁਗਾੜ ਕਰਦੇ।
ਅੱਛਾ।
ਹਾਂਜੀ।
ਤੇ ਹੋਰ ਮੁੱਦੇ ਕਿਹੜੇ ਕਿਹੜੇ ਆ ਫਿਰ?
ਮੁੱਦੇ ਤਾਂ ਬਸ ਐ ਯਾਰ, ਅਸੀਂ ਤਾਂ ਕਦੀ ਭਰਾਵਾ ਬੰਨਿਓ ਬੈਠੇ ਕਦੇ ਬੰਦੇ ਤਾਂ ਵਿਚਾਰੇ ਰੋ ਤੜਕੇ ਉੱਠੀਦਾ ਹੀ।
ਕਿੰਨੇ ਕ ਬੰਦਿਆਂ ਨੂੰ ਮਿਲਦੇ ਆ ਹਰ ਰੋਜ਼?
ਆਹ ਰੋਜ਼ ਅਸੀਂ ਤਾਂ ਬਾਹਰ ਇੰਨੇ ਕੀ ਇਕੱਠੇ
ਗੱਲਾਂ ਬਾਤਾਂ ਹੁੰਦੀਆਂ ਫਿਰ ਐਤਕੀ ਵੋਟ ਕਿਹਨੂੰ ਪਾਉਣੀ ਆ ਜਾਂ ਕਿਹੜੀ ਪਾਰਟੀ ਏਜੰਡਾ?
ਵੋਟਾਂ ਦਾ ਜੁਗਾੜ ਬਸ ਐਂ ਚੱਲੀ ਜਾਂਦਾ ਸੀ, ਕੋਈ ਕਿਸੇ ਨੂੰ ਕੋਈ ਕਿਸੇ ਨੂੰ ਆਂਦਾ, ਬਾਹਲਾ ਕਾਂਗਰਸ ਦਾ ਮਾਹੌਲ ਚੱਲਦਾ ਪਿਆ।
ਅੱਛਾ, ਤੇ ਮੁੱਦਾ ਕਿਹੜਾ ਫਿਰ ਵੱਡਾ?
ਮੁੱਦਾ ਤਾਂ ਯਾਰ ਕੋਈ ਨਹੀਂ ਸਾਡੇ ਹਿਸਾਬ ਨਾਲ ਤਾਂ ਯਾਰ।
ਹੈ?
ਮੁੱਦਾ ਕਾਹਦਾ ਯਾਰ ਰੱਖੀਏ?
ਅੱਛਾ, ਕੋਈ ਸੁਣਵਾਈ ਨਹੀਂ?
ਕੋਈ ਸੁਣਵਾਈ ਨਹੀਂ ਹੈਗੀ ਭਰਾਵਾ ਸਾਡੀ ਤਾਂ। ਇੱਥੇ ਆਏ ਉਹ ਟੋਲ ਟੈਕਸ ਵਾਲਿਆਂ ਦੇ ਉਹ ਦੋ ਸੌ ਵੀਹ ਰੁਪਈਏ ਵਿੱਚ ਉਹ ਆਂਦੇ ਲੰਘਣ ਨਹੀਂ ਦੇਣਾ।
ਹਾਂ। ਹਾਂ। ਹਾਂ।
ਉੱਥੇ ਭਰਾਵਾ ਅੱਧਾ ਘੰਟਾ ਲੱਗ ਗਿਆ।
ਉਹ ਕਦ ਕਦੋਂ ਲੰਘਣ ਦੇਣਾ?
ਉਹ ਭਰਾਵਾ ਪੈਂਤੀ ਰੁਪਈਏ ਕੱਢਦੇ, ਦੋ ਸੌ ਤੀਹ ਰੁਪਈਏ ਸਾਡੇ ਵਿੱਚ।
ਹਾਂ।
ਫਿਰ ਹੋਰ ਪਵਾਇਆ ਦੋ ਸੌ ਤੇ ਫਿਰ ਲੰਘਣ ਦਿੱਤਾ ਸਾਨੂੰ।
ਤੁਹਾਨੂੰ ਕਿਹੜਾ ਲੱਗਦਾ ਮੁੱਦਾ ਵੀ ਆਹ ਮੁੱਦਾ ਪੰਜਾਬ ਦਾ ਹੱਲ ਹੋਣਾ ਚਾਹੀਦਾ, ਮੁੱਦਾ ਵੱਡਾ ਹੈਗਾ, ਇਹਦੇ ਨਾਲ ਨੁਕਸਾਨ?
ਮੁੱਦਾ ਸਾਡੇ ਵਾਸਤੇ ਤਾਂ ਯਾਰ ਮੰਡੀਆਂ ਲੱਗਣ ਤੇ ਆ ਟੂਲ ਟੈਕਸ ਬੰਦ ਹੋਣ।
ਹੂੰ।
ਤੇ ਸੜਕਾਂ ਚੰਗੀਆਂ ਹੋਣ, ਡਰਾਈਵਰ ਦੇ ਇਹ ਚੀਜ਼ਾਂ ਹੀ ਮੰਗਦੇ ਤੇ ਪੁਲਿਸ ਵਾਲੇ ਤੰਗ ਨਾ ਕਰਨ।
ਹੂੰ।
ਜਿਹੜੇ ਥਾਂ ਥਾਂ ਦੇ ਖਲੋਤੇ ਸੌ ਸੌ ਰੁਪਈਆ ਲਈ ਜਾਂਦੇ।
ਸੁਧਾਰ ਹੋਣਾ ਸੁਧਾਰ ਹੋਣਾ ਚਾਹੀਦਾ।
ਹਾਂ, ਜੇ ਮੰਨ ਗੱਲ ਕਿਸੇ ਕੋਲ ਨਹੀਂ ਕਾਗਜ਼ ਹੈਗੇ, ਉਹਨੂੰ ਚਲਾਨ ਕਰਨ ਹੁੰਦਾ।
ਹਾਂ, ਪਰ ਸਰਕਾਰਾਂ ਤਾਂ ਦਾਅਵੇ ਕਰਦੀਆਂ ਕਿ ਕਰਪਸ਼ਨ ਜ਼ੀਰੋ ਹੋ ਗਿਆ।
ਉਹ ਨਹੀਂ ਭਰਾਵਾ, ਕੁਛ ਨਹੀਂ ਹੋਇਆ, ਸਗੋਂ ਕੰਮ ਬਣ ਗਿਆ।
ਅੱਛਾ। ਅੱਛਾ, ਉਹੀ ਕਹੀ ਜਾਂਦੇ ਆ।
ਹਾਂ, ਸ਼ਰੇਆਮ ਹੀ ਲੁਧਿਆਣੇ ਖੜੇ ਹੁੰਦੇ ਲੈ ਉਰਲੇ ਬੰਨੇ ਥੱਲੇ ਨਹਿਰ ਤੇ, ਉੱਥੋਂ ਲੰਘੇ ਸੌ ਸੌ ਰੁਪਈਆ, ਕੋਈ ਕਾਗਜ਼ ਨਹੀਂ ਪੁੱਛਦਾ, ਐਂਟਰੀ ਕਰਾਓ ਐਂਟਰੀ ਕਰਾਓ ਪਈ ਹੁੰਦੀ।
ਹਾਂ ਹਾਂ ਹਾਂ। ਕਾਹਦੀ ਐਂਟਰੀ ਹੁੰਦੀ ਆ?
ਕੋਈ ਨਹੀਂ, ਬਸ ਐਂ ਹੀ ਆਂਦੇ ਪੈਸੇ ਦੇ, ਹੋਰ ਕੀ ਆ।
ਹੂੰ, ਗੁੰਡਾ ਟੈਕਸੀ ਆ ਫਿਰ।
ਗੁੰਡਾ ਟੈਕਸ।
ਹੋਰ ਮੁੰਡਿਆ ਕੀ ਹਾਲ ਆ ਫਿਰ ਤੇਰੇ? ਹੈਂ, ਚੜ੍ਹਦੀ ਕਲਾ ਤੇਰੀ?
ਚੜ੍ਹਦੀ ਕਲਾ ਮੇਰੇ ਤਾਂ।
ਸ਼ਰਮਾਈ ਜਗ੍ਹਾ ਤੋਂ ਜਾਨਾ?
ਇਹ ਬੋਲੋ।
ਅੱਛਾ, ਹੈਂ, ਵਿਆਹਿਆ ਨਹੀਂ ਤਾਂ ਕਰਕੇ। ਅੱਛਾ ਅੱਛਾ, ਕਿੱਥੇ ਗਏ ਸੀਗੇ?
ਇਹਦੇ ਨਾਲ ਕਰ ਗੱਲ।
ਕਿੱਥੇ ਗਏ ਸੀਗੇ? ਆ ਬਾਈ ਬੈਠਾ, ਇੱਧਰ ਗੱਲ ਕਰਦੇ ਆ। ਕੀ ਹਾਲ ਆ ਬਾਈ? ਕੀ ਨਾਂ ਤੇਰਾ?
ਗੁਰਮੇਲ।
ਕਿੱਥੋਂ ਆ?
ਰਾਈਆਂ ਵਾਲੇ ਤੋਂ।
ਕਿੱਥੋਂ?
ਰਾਜਾਂ ਵਾਲੇ।
ਰਾਈਆਂ ਵਾਲਾ ਫਰੀਦਕੋਟ। ਅੱਛਾ, ਫਰੀਦਕੋਟ ਚ ਹੀ ਆ ਨਾ ਉਹ ਪਰਲੇ ਪਾਸੇ, ਅਹ, ਮਚਾਕੀ ਉਹ ਪਰਲੇ ਪਾਸੇ। ਅੱਛਾ, ਠੀਕ ਆ। ਹੋਰ ਫਿਰ ਕਾਟੋ ਸਿਆਸੀ ਕਾਟੋ ਕਿੱਥੇ ਖੇਡਦੀ ਆ?
ਮੈਂ ਚੱਲੀ ਜਾਂਦਾ ਤੂੜੀ ਦਾ ਕੰਮ ਸਾਡਾ।
ਅੱਛਾ, ਉਲਝੇ ਪਏ ਆ ਲੋਕ ਤੂੜੀ ਚਲੇ।
ਤੂੜੀ ਲਾ ਕੇ ਆਏ। ਹਾਂਜੀ ਹਾਂਜੀ।
ਵੋਟਾਂ ਵਾਲੀ ਕਾਟੋ ਫਿਰ?
ਵੋਟਾਂ ਦਾ ਵੀ ਚੱਲੀ ਜਾਂਦਾ ਜੀ।
ਅੱਛਾ, ਕਿਹਦੀ ਬੇਰੀ ਤੇ ਖੇਡਦੀ ਆ ਫਿਰ ਕਾਟੋ?
ਦੋਵੇਂ ਚੱਲੀ ਜਾਂਦੇ, ਆਮ ਆਦਮੀ।
ਆਏ ਬਾਈ, ਬਹਿ ਜਾਓ, ਬਹਿ ਜਾਓ। ਹੈਂ,
ਬੀਜੇਪੀ ਦਾ ਆਮ ਆਦਮੀ ਚੱਲੀ ਜਾਂਦਾ ਜੀ ਬਸ।
ਇਹ ਕਹਿੰਦੇ ਕਾਂਗਰਸ ਚੱਲੀ ਜਾਂਦੀ ਹੈ, ਤੁਸੀਂ ਕਹਿੰਦੇ ਹੈਂ?
ਡਾਊਨ ਹੈ ਜੀ। ਡਾਊਨ ਹੈ ਕਾਂਗਰਸ।
ਡਾਊਨ। ਅੱਛਾ, ਕਿਵੇਂ?
ਕੰਮ ਹੀ ਨਹੀਂ ਕੀਤੇ ਉਹਨਾਂ ਨੇ।
ਇਹ ਕਹਿੰਦੇ ਉਹਨਾਂ ਦੀ ਕਾਟੋ ਉੱਤੇ ਖੇਡੀ ਜਾਂਦੇ, ਤੁਸੀਂ ਕਹਿੰਦੇ ਡ- ਤੁਹਾਡੀ ਅ, ਫਿਰ ਤੁਹਾਡੇ ਵਾਲੇ ਪਾਸੇ ਕਿਹੜੀ ਅ, ਟਾਹਣੀ ਤੇ ਆ ਕਾਟੋ?
ਸਾਡੇ ਬੀਜੇਪੀ ਜਾਊਗੀ ਜੀ।
ਹੰਸਰਾਜ ਹੰਸ ਜਿੱਤੂਗਾ?
ਜਿੱਤ ਜੂਗਾ ਜੀ।
ਉਹਦਾ ਤਾਂ ਕਹਿੰਦੇ ਵਿਰੋਧ ਹੀ ਬਹੁਤ ਆ, ਕਿਸਾਨ ਵਿਰੋਧ ਹੀ ਬਹੁਤ ਕਰਦੇ ਆ।
ਕਰੀ ਜਾਣ ਜੀ।
ਹੈਂ?
ਕਰੀ ਜਾਣ।
ਫਿਰ ਵੋਟ ਕਿਵੇਂ ਪਾਉਣਗੇ?
ਵੋਟ ਉਹ ਜਿਹੜੇ ਵਿਹਲੜ ਹੈਗੇ ਉਹ ਕਰੀ ਜਾਂਦੇ, ਕਿਸੇ ਦੂਜੇ ਦਾ।
ਜਿਹੜੇ ਵਿਹਲੜ ਆ ਉਹ ਪਾਉਣਗੇ, ਉਹ ਉਹ ਵਿਰੋਧ ਕਰਦੇ ਆ, ਕੰਮ ਵਾਲਾ ਬੰਦਾ ਨਹੀਂ ਕਰਦਾ। ਲੈ ਵੀ ਤੁਹਾਡੀ ਗੱਲ ਕੱਟਤੀ ਇਹਨੇ ਭਾਜੀ। ਇਹ ਕਹਿੰਦੇ ਨਹੀਂ ਵੀ ਕਾਂਗਰਸ ਨਹੀਂ, ਕਹਿੰਦੇ ਤਾਂ ਬੀਜੇਪੀ ਕਾਟੋ ਖੇਡਦੀ ਆ। ਹਾਂ, ਅੱਛਾ, ਤੇ ਜਿਹੜਾ ਵਿਰੋਧ ਹੁੰਦਾ ਕਾਹਤੋਂ ਹੁੰਦਾ ਫਿਰ?
ਉਹ ਕਰੀ ਜਾਂਦੇ ਜੀ ਬਸ।
ਅੱਛਾ, ਓਕੇ, ਠੀਕ ਆ। ਹੋਰ ਬਾਬਾ ਜੀ, ਆ ਜਾ ਬਾਈ, ਆ ਜਾ। ਯਾਰ ਦਸ ਹਜ਼ਾਰ। ਲੈ ਇੱਧਰ ਇੱਧਰ ਚਾਹ ਜੀ ਠਾਰੀ ਜਾਂਦਾ ਬਾਈ, ਕਿਵੇਂ ਠਾਰਤੀ ਚਾਹ?
ਹਾਂਜੀ ਹਾਂਜੀ, ਤਾਰੀ ਜਾਂਦੇ ਜੀ।
ਇਹ ਕਹਿੰਦੇ ਹੰਸਰਾਜ ਜਿੱਤੂਗਾ, ਪਰ ਕਿਸਾਨ ਤੁਹਾਡੇ ਵੱਲੋਂ ਠਾਰੀ ਜਾਂਦੇ, ਜਦੋਂ ਚਾਹ ਠਾਰੀ ਜਾਂਦੇ ਕਿਸਾਨ ਉਵੇਂ ਉਹਨੂੰ ਠਾਰੀ ਜਾਂਦੇ ਆ।
ਹੰਸਰਾਜ ਪੱਕਾ ਜਿੱਤੂਗਾ।
ਪੱਕਾ?
ਪੱਕਾ ਪੱਕਾ, ਲੋਹੇ ਦੀ ਲਕੀਰ ਹੈ ਜੀ।
ਅੱਛਾ, ਸ਼ਰਤਾਂ ਬਾਹਲੀਆਂ ਲੱਗੀਆਂ ਹੋਈਆਂ, ਕਈ ਕਹਿੰਦੇ ਸਿਆਸਤ ਛੱਡ ਜਾਂਗੇ ਅਸੀਂ ਜੇ।
ਮੈਂ ਨਾ ਛੱਡ ਦੇ ਗੱਲਾਂ ਯਾਰ ਬਾਈ ਯਾਰ।
ਅੱਛਾ, ਕਿਹੜਾ ਪਿੰਡ ਆ?
ਪਿੰਡ ਆਪਣਾ ਰਾਂਝਾਂ ਵਾਲਾ, ਜ਼ਿਲ੍ਹਾ ਫਰੀਦਕੋਟ ਹੈ ਜੀ।
ਅੱਛਾ, ਬਾਈ ਦਾ ਪਿੰਡ ਆ ਉਹੀ ਆ ਜਿਹੜਾ।
ਉਹੀ ਹੈ ਜੀ, ਨਾ ਨਾ, ਪੱਕਾ ਜੀ, ਪੱਕਾ ਪੱਕਾ।
ਅੱਛਾ, ਕਾਹ ਤੋਂ ਜਿੱਤੂਗਾ ਹੰਸਰਾਜ? ਕਾਹ ਤੋਂ? ਕੋਈ ਗੱਲ ਤਾਂ ਦੱਸੋ ਕੋਈ ਕ- ਅ, ਉਹ ਤਾਂ ਦੱਸੋ ਵੀ ਆਹ ਬੰਦਾ ਐਂ ਜਿੱਤੂਗਾ।
ਦੇਖੋ ਜੀ, ਪਹਿਲਾਂ ਸਰਕਾਰਾਂ ਕਿੰਨੀਆਂ ਆਈਆਂ, ਕੋਈ ਗਰੀਬ ਦਾ ਮਸਲਾ ਹੱਲ ਨਹੀਂ ਕਿਸੇ ਨੇ ਕੀਤਾ।
ਹਾਂ, ਹੂੰ ਹੂੰ
ਠੀਕ ਹੈ ਜੀ। ਹੁਣ ਇਹ ਕਹਿੰਦੇ ਵੀ ਅਸੀਂ ਜਿਹੜਾ ਗਰੀਬ ਦਾ ਹੱਕ ਹੈ ਅਸੀਂ ਦਵਾਵਾਂਗੇ।
ਅੱਛਾ, ਮੋਦੀ ਕਹਿੰਦਾ।
ਹਾਂਜੀ, ਤੇ ਗਰੀਬ ਨੂੰ ਤਾਂ ਉਹੀ ਹੈ ਜੀ ਜਿਹੜਾ ਉਹਦਾ ਹੱਕ ਮਿਲ ਜੀ।
ਵੋਟ ਕਿਹਨੂੰ ਪੈ ਰਹੀ ਆ, ਹੰਸਰਾਜ ਨੂੰ ਕਿ ਮੋਦੀ ਨੂੰ ਪੈ ਰਹੀ ਆ?
ਹੰਸਰਾਜ ਆਪਣਾ ਬੀਜੇਪੀ ਉਹਨਾਂ ਦਾ ਹੀ ਹੈ ਜੀ।
ਹਾਂ,
ਅਸੀਂ ਤਾਂ ਜੀ ਉਹ ਹੰਸਰਾਜ ਨੂੰ
ਵੋਟ ਮੋਦੀ ਦੇ ਨਾਂ ਨੂੰ ਪਾ ਰਹੇ ਕਿ ਹੰਸਰਾਜ ਦੇ ਨਾਂ ਨੂੰ?
ਅਸੀਂ ਮੋਦੀ ਦੇ ਨਾਂ ਨੂੰ ਪਾ ਰਹੇ ਹਾਂ।
ਅੱਛਾ, ਕੈਂਡੀਡੇਟ ਨਹੀਂ ਫਰਕ ਕਹਿੰਦਾ, ਜਿਹੜਾ ਮਰਜ਼ੀ ਮੋਦੀ ਨੂੰ ਵੋਟ ਪਾਉਣੀ।
ਹਾਂ, ਮੋਦੀ ਨੂੰ ਵੋਟ।
ਕੰਮ ਕੀ ਕਰਦੇ ਆ?
ਕੰਮ ਜੀ ਬਸ ਆਏ ਡਰਾਈਵਰੀ ਡਰਾਈਵਰੀ ਕਰਦੇ ਜੀ।
ਅੱਛਾ, ਬਹੁਤ ਲੋਕਾਂ ਨੂੰ ਮਿਲਦੇ ਆ?
ਬਹੁਤ ਜ਼ਿਆਦਾ।
ਕਿੰਨੇ ਕੁ ਬੰਦਿਆਂ ਨੂੰ ਮਿਲਦੇ ਆ ਸ਼ਾਮ ਤੱਕ?
ਬਹੁਤ ਜ਼ਿਆਦਾ ਜੀ, ਵੱਧ ਤੋਂ ਵੱਧ।
ਅੱਛਾ, ਤੇ ਕੀ ਕਹਿੰਦੇ ਫਿਰ ਉਹਨਾਂ ਨੂੰ?
ਬਸ ਇਹ ਕੋਈ ਕਹਿੰਦਾ ਵੀ
ਵਰਕਰ ਆ ਉਹਨਾਂ ਦੇ ਆਮ, ਬੀਜੇਪੀ ਦੇ ਕਿ ਉਹੀ ਸੁਧਾਰ ਨਹੀਂ ਆ?
ਨਹੀਂ, ਸਾਡਾ ਠੇਕੇਦਾਰ ਜਿਹੜਾ ਜੀ ਉਹ ਹੈ ਜੀ।
ਅੱਛਾ, ਪੱਟੇ ਚੱਕੀ ਬੈਠੇ ਆ ਫਿਰ। ਤੇ ਕਰਮਜੀਤ ਅਨਮੋਲ ਨਹੀਂ ਜਿੱਤਦਾ?
ਵੇਖੋ ਜੀ, ਮੁਸ਼ਕਲ ਜੀ ਕਹਾਣੀ ਉਹਦੀ।
ਕਾਰਨ?
ਵੇਖੋ ਜੀ, ਉਹ ਮੁਸ਼ਕਲ ਜੀ ਕਹਾਣੀ ਉਹਨਾਂ ਦੀ।
ਨਹੀਂ, ਮੁਸ਼ਕਲ ਕਹਾਣੀ ਕਾਹਤੋਂ ਆ? ਕੋਈ ਸਰਕਾਰ ਦੇ ਵਿੱਚ ਆ, ਪੰਜਾਬ ਸਰਕਾਰ ਉਹਨਾਂ ਦੀ ਆ।
ਸਰਕਾਰ ਉਹਨਾਂ ਦੀ ਹੈਗੀ ਆ, ਮੰਨਦੇ ਆ, ਲੇਕਿਨ ਸਾਡੇ ਪਿੰਡ ਦੇ ਵਿੱਚ ਕਈਆਂ ਗਰੀਬਾਂ ਨੇ ਥਾਂ ਲਈ ਹੈ ਜੀ, ਉਹਨੇ ਰਜਿਸਟਰੀ ਨਹੀਂ ਕਰਵਾਈ।
ਹਾਂ।
ਬਹੁਤ ਰੌਲਾ ਪਾਇਆ ਗਰੀਬਾਂ ਨੇ ਵੀ ਪੈਂਤੀ ਪੈਂਤੀ ਚਾਲੀ ਘਰ ਹੈਗੇ ਸਾਡੇ, ਕਿਸੇ ਦੀ ਗੱਲ ਨਹੀਂ ਸੁਣੀ ਕਿਸੇ ਨੇ ਵੀ।
ਹਾਂ।
ਦੇਖੋ ਜੀ, ਗਰੀਬ ਦਾ ਮਸਾਂ ਤਾਂ ਥਾਂ ਲੈਂਦਾ, ਕਮਰੇ ਪਾਉਂਦਾ ਜੀ।
ਹਾਂ।
ਜੇ ਉਸ ਦੀ ਥਾਂ ਉਸ ਦੇ ਨਾਂ ਨਾ ਹੋਵੇ, ਉਹਦਾ ਫਿਰ ਕਿਰਾਏ ਤੇ ਬੈਠਾ।
ਅੱਛਾ, ਕਾਟੋ ਫਿਰ।
ਐਸੇ ਕਰਕੇ ਬਦਲਾਅ ਹੋਇਆ ਜੀ।
ਕਾਟੋ ਬੇਰੀ ਤੇ ਆ?
ਮੈਂ ਨਾ ਪੱਕਾ ਜੀ, ਪੱਕਾ।
ਪੱਕੀ ਗੱਲ ਆ?
ਮੈਂ ਨਾ ਲੋਹੇ ਦੇ ਲਖੀਰ ਹੈ ਜੀ।
ਅੱਛਾ, ਹੰਸਰਾਜ ਵਾਲੀ ਕਾਟੋ ਬੇਰੀ ਤੇ ਆ?
ਪੱਕਾ ਹੈ, ਪੱਕਾ ਜੀ।
ਪਾਉਂਦੀ ਆ ਬਾਗੀਆਂ?
ਮੈਂ ਨਾ ਇੱਕ ਛੱਡ ਦੋ ਗੱਲਾਂ ਜੀ।
ਅੱਛਾ, ਠੀਕ ਆ। ਇਧਰ ਬਾਈ ਗੁੜ ਚੱਕੇ ਆ ਕਿ ਕੀ ਆ ਇਹ ਬਾਲੂ ਸ਼ਾਹੀ ਆ? ਹੈ, ਇਹ ਕੀ ਗੁੜ ਆ ਕਿ ਬਾਲੂ ਸ਼ਾਹੀ ਆ? ਅੱਛਾ, ਇਹ ਇਹਨਾਂ ਵਾਲੀ ਕਾਟੋ ਤਾਂ ਹੋਰ ਪਾਸੇ ਖੇਡਦੇ, ਤੁਹਾਡੇ ਵਾਲੀ ਕਿਹੜੇ ਕਿੱਧਰ ਖੇਡਦੀ ਆ?
ਉਧਰ ਹੀ ਖੇਡਦੀ ਹੈ, ਇੱਕੋ ਹੀ ਹੈ।
ਕਿੱਧਰ?
ਬੀਜੇਪੀ।
ਅੱਛਾ, ਕੀ ਗੱਲ ਆ? ਉਧਰ ਕਾਂਗਰਸ, ਕੋਈ ਕਹਿੰਦਾ ਆਮ ਆਦਮੀ ਪਾਰਟੀ, ਤੁਸੀਂ ਬੀਜੇਪੀ, ਇੰਨਾ ਵਿਰੋਧ ਹੋਈ ਜਾਂਦਾ ਨਾਲੇ ਹੰਸਰਾਜ ਦਾ।
ਉਹ ਜਿੱਤੂਗਾ।
ਹੈ?
ਉਹ ਹੀ।
ਕੋਈ ਫਰਕ ਨਹੀਂ ਪੈਂਦਾ। ਮਿਲਿਆ ਹੰਸਰਾਜ ਨੂੰ ਕਦੇ?
ਹਾਂ।
ਹੈ?
ਉਹ ਹੰਸਰਾਜ ਦੇ ਭਾਈ ਹੁਣੇ ਬੁਲਾ ਲਓ ਭਾਵੇਂ ਜੀ।
ਹੈ?
ਹੁਣੇ ਬੁਲਾ ਲਓ ਭਾਵੇਂ ਜੀ।
ਅੱਛਾ, ਆਊਗਾ ਤੁਹਾਡੇ ਕਹਿਣ ਤੇ?
ਮੈਂ ਨਾ ਯਾਰ ਬਾਈ ਛੱਡ ਦੇ ਗੱਲਾਂ ਯਾਰ, ਮੈਂ ਨਾ ਮੈਂ ਨਾ ਯਾਰ ਲੋਹੇ ਦੇ ਲਖੀਰ ਆ ਸਿੱਧੀ ਯਾਰ।
ਸਿੱਧੀ ਗੱਲ ਹੁੰਦੀ ਆ। ਅੱਛਾ।
ਜਿਵੇਂ ਆਪਾਂ ਖੜੇ ਆ ਇਦਾਂ ਖੜਦੇ ਜੀ ਆਪਣੇ ਨਾਲ।
ਹਾਂ, ਅੱਛਾ।
ਜਿਵੇਂ ਆਪਾਂ ਖੜੇ ਆ ਇਦਾਂ ਖੜਦੇ ਹੁੰਦੇ ਆਪਣੇ ਨਾਲ।
ਜੇ ਕੋਸ਼ਿਸ਼ ਕਰਿਓ ਤੇ ਗੱਲ ਹੋ ਸਕਦੀ ਹੈ, ਅਸੀਂ ਦੇਖ ਲਈਏ ਅਜਮਾ ਕੇ। ਵੈਸੇ ਤਾਂ ਕ- ਕਰਨੀ ਚਾਹੀਦੀ ਨਹੀਂ, ਦੇਖੀਏ ਅਜਮਾ ਕੇ ਅੱਜ ਗੱਲ ਹੁੰਦੀ ਹੈ ਕਿ ਨਹੀਂ ਹੁੰਦੀ। ਮਾੜੀ ਕਰਿਓ, ਅਸੀਂ ਉਧਰ ਉਹਨਾਂ ਚਿਰ ਗੱਲ ਕਰ ਲੈਣ, ਗੱਲ ਕਰਿਓ ਕਿ ਸਾਡੇ ਕੋਲ ਤਾਂ ਮੀਡੀਆ ਵਾਲੇ ਕੋਲੇ ਤਾਂ ਕਹਿ ਕਹਿ ਬੈਠੇ ਆ ਆਖ ਮਾੜੇ ਕਰੇ ਕਰਕੇ ਦੇਖਿਓ ਗੱਲ। ਕਿਵੇਂ ਮੁੰਡਿਆ ਫਿਰ? ਬੜੀਆਂ ਸਿੱਧੀਆਂ ਮੁੱਛਾਂ ਕੀਤੀਆਂ ਹੈ।
ਹੋਰ ਵਿਹਲੇ ਆਈ ਕਰੇ ਆਏ, ਵਿਹਲੇ ਆਈ ਕਰੀ ਜਾਈਦਾ।
ਅੱਛਾ, ਰੁਜ਼ਗਾਰ ਨਹੀਂਗਾ?
ਹੋਰ ਹੈ ਨਹੀਂ ਵਿਹਲੇ ਫਿਰ।
ਕਿੱਥੋਂ ਆਇਆ?
ਇਹ ਚੰਡੀਗੜ੍ਹ ਤੋਂ ਜੀ।
ਅੱਛਾ, ਕਿੱਧਰ ਚੱਲੇ ਆ?
ਆਪਣਾ ਪਿੰਡ ਆ ਭਲੂਰ, ਇੱਥੇ ਮਾਲਾ ਭਲੂਰ ਭਲੂਰ।
ਅੱਛਾ, ਪੜ੍ਹਦੇ ਆ ਉੱਥੇ?
ਹਾਂਜੀ ਹਾਂਜੀ।
ਕਿੱਥੇ ਪੜ੍ਹਦੇ ਆ?
ਅਸੀਂ ਥ੍ਰੀ ਬੀ ਟੂ ਆਈਲੈਟ ਸੈਂਟਰ ਆ ਬ੍ਰਦਰ ਦਾ ਇਹਦਾ ਜੀ।
ਅੱਛਾ ਅੱਛਾ, ਠੀਕ ਆ। ਹੋਰ ਫਿਰ ਬਹੁਤ ਮੁੰਡਿਆਂ ਨੂੰ ਮਿਲਦੇ ਹੋਣਗੇ ਯਾਰ, ਬਹੁਤ ਆਉਂਦੇ ਹੋਣੇ ਆ।
ਹਾਂ, ਵਾਧੂ ਬਾਈ।
ਕੀ ਕਹਿੰਦੇ ਆ ਫਿਰ ਉਹ?
ਉਹ ਬਸ ਓਕੇ ਆ ਕੰਮ, ਚੜ੍ਹਦੀ ਕਲਾ।
ਕਿਹਨੂੰ ਵੋਟਾਂ ਪਾਉਂਦੇ ਆ ਫਿਰ? ਕਿ- ਕਿਹਦੀ ਚੜ੍ਹਾਈ ਕਿਹਦੀ ਦੇਖਦੇ ਆ ਵੱਧ?
ਬੀਜੇਪੀ ਦਾ ਡਾਊਨ ਹੀ ਆ ਯਾਰ, ਕਿਉਂਕਿ ਕਿਸਾਨਾਂ ਵਾਲੇ ਕਰਕੇ ਬਹੁਤ।
ਇੱਧਰ ਤਾਂ ਕਹਿੰਦੇ ਹੰਸਰਾਜ ਜਿੱਤੂਗਾ, ਤੁਸੀਂ ਕਹਿੰਦੇ ਡਾਊਨ ਆ। ਉਹ ਤਾਂ ਸ਼ਰਤ ਲਾਈ, ਕਹਿੰਦੇ ਹੁਣੇ ਗੱਲ ਕਰਾ ਦਿੰਦੇ ਆ।
ਸਾਡੇ ਹਲਕੇ ਦੀ ਆ, ਭਲੂਰ ਪਿੰਡ ਆ ਮੇਰਾ, ਸਾਨੂੰ ਫਰੀਦਕੋਟ ਹਲਕਾ ਹੀ ਪੈਂਦਾ ਏ। ਨਹੀਂ, ਬੀਜੇਪੀ ਦਾ ਮੁਸ਼ਕਲ ਆ ਕਿਉਂਕਿ ਪਿੰਡਾਂ 'ਚ ਨਹੀਂ ਵੜਨ ਦਿੰਦੇ ਨਾ, ਜਿੱਤਣਾ ਫੇਰ ਹੀ ਹੁੰਦਾ ਨਾ ਬਹੁਤ
ਲੈ ਬਾਈ ਯਾਰ, ਤੇਰੀ ਗੱਲ ਤਾਂ ਇੱਥੇ ਹੀ ਕੱਟਤੀ ਯਾਰ, ਕਹਿੰਦੇ ਪਿੰਡਾਂ 'ਚ ਤਾਂ ਵੜਨ ਨਹੀਂ ਦਿੰਦੇ, ਕਿ ਤੁਸੀਂ ਜਿੱਤਣ ਦੀ ਗੱਲ ਕਰਦੇ ਆ।
ਮੇਰਾ ਹੀ ਭਲੂਰ ਪਿੰਡ ਆ, ਸਾਡੇ ਪਿੰਡ ਹੀ ਪੁੱਛ ਲਓ, ਬਾਗਾ ਪੁਰਾਣੇ ਦੀ ਵਿੱਚ ਹੀ ਪੈਂਦਾ ਮਾਲਾ ਭਲੂਰ।
ਬਾਈ ਆਪਣੀ ਕੋਈ ਨਹੀਂ, ਆਪਾਂ ਇੱਕੋ।
ਅੱਛਾ, ਹਾਂ ਹਾਂ, ਇਹ ਇਹ ਬਹੁਤ ਸਿਆਣੀ ਗੱਲ ਆ। ਅੱਛਾ, ਤੇ ਕੌਣ ਜਿੱਤੂ ਫਿਰ, ਕਿ- ਕਿਹਦੀ ਚੜ੍ਹਾਈ ਲੱਗਦੀ ਹੈ ਪੰਜਾਬ 'ਚ ਵੱਧ?
ਇਹ ਤਾਂ ਯਾਰ ਇਹ ਘੁੰਮ ਹੀ ਇਹ ਤੱਕ ਲੋਕਾਂ ਨੇ, ਕਿਉਂਕਿ ਹਜੇ ਤਾਂ ਕੈਂਡੀਡੇਟ ਹੀ ਨਹੀਂ ਮਿਲ ਰਹੇ ਨਾ ਪੂਰੇ। ਹਜੇ ਤਾਂ ਕੈਂਡੀਡੇਟ ਆ ਇੱਕ ਉਹ ਖੜੇ ਆਪਣੇ ਸਿੱਖ ਸੰਘਰਸ਼ ਸੀਗੇ ਕਿਹੜੇ, ਉਹ ਵੀ ਖੜੇ ਆਜ਼ਾਦ ਮੇਰੇ ਹਿਸਾਬ
ਤੇ ਜਿਹੜੇ ਖੜ ਜਾਂਦੇ, ਬੰਦਾ ਹੋ ਜਾਂਦਾ ਵੀ ਅੱਜ ਇੱਧਰ ਪਿਆ ਤੇ ਕੱਲ ਨੂੰ ਦੂਜੀ ਪਾਰਟੀ ਭੱਜ ਜਾਂਦਾ, ਉਹਦਾ ਅਸਰ ਪੈਂਦਾ ਕੋਈ?
ਉਹ ਤਾਂ ਯਾਰ ਚੱਕਵੇਂ ਚੁੱਲ੍ਹੇ ਆ, ਕਿਉਂਕਿ ਕਈ ਆਏ ਹੁੰਦਾ ਨਾ ਪਾਰਟੀਆਂ ਨਵੇਂ ਆਏ ਬੰਦੇ ਨੂੰ ਪਹਿਲਾਂ ਟਿਕਟ ਦਿੰਦੇ, ਕਿਹੜੇ ਪੁਰਾਣੇ ਵਰਕਰ ਹੁੰਦੇ ਉਹ ਵਿਚਾਰੇ ਹਾਂ ਹਾਂ, ਹੋ ਜਾਂਦੇ ਇਹਦੇ ਨਾਲ।
ਗੁੱਸੇ ਹੋ ਜਾਂਦੇ ਆ ਫਿਰ। ਅੱਛਾ।
ਟੁੱਟਦੇ ਬਹੁਤ ਨੇ ਇਹਦੇ ਨਾਲ ਬੰਦੇ।
ਹੂੰ।
ਹਾਂ ਬਈ, ਪੂਰਾ ਫਰਕ ਪਿਆ।
ਅੱਛਾ, ਤੇ ਨੌਜਵਾਨ ਕਿਵੇਂ ਕਹਿੰਦਾ ਫਿਰ, ਕਿੱਧਰ ਜਾਊਗਾ? ਨੌਜਵਾਨ ਦੇ ਮੁੱਦੇ ਹੱਲ ਹੋਏ ਜਿਹੜੇ?
ਇਹ ਅੱਗੇ ਵਾਲੇ ਗੱਲਾਂ ਤਾਂ ਹੈ ਨਹੀਂ, ਨੌਜਵਾਨ ਹੁਣ ਆਏ ਆ, ਨਾਰਾ ਕਿਸੇ ਹੋਰ ਦਾ ਹੈ, ਕਿਸੇ ਹੋਰ ਦਾ, ਮਨ ਕਿਸੇ ਪਾਸੇ।
ਝੰਡਾ ਕੋਈ, ਡੰਡਾ ਕੋਈ।
ਜਿਵੇਂ ਅੱਗੇ ਲੀਡਰ ਸਿਆਸਤ ਕਰਦੇ, ਹੁਣ ਨੌਜਵਾਨ ਜਾਂ ਸਾਰੇ ਸਿਆਣੇ ਹੋਏ ਆ।
ਹਾਂ।
ਹੁਣ ਕਿਹੜਾ ਆ ਗਿਆ ਕਹਿੰਦੇ ਬਾਈ ਤੇਰੇ ਨਾਲ ਆ, ਕੋਈ ਚੱਕਰ ਨਹੀਂ, ਚੱਕ ਦਾਂਗੇ।
ਅੱਛਾ।
ਬਾਅਦ ਚ ਪਤਾ ਲੱਗਦਾ ਕਿਹੜਾ ਬਾਈ
ਕਿਹੜਾ ਚੱਕਦਾ, ਆਪਦੇ ਹੀ ਚੱਕ ਦਿੰਦੇ ਆ ਹੈਂ। ਠੀਕ ਆ।
ਬਾਅਦ ਚ ਪਤਾ ਲੱਗਦਾ ਕਿਹਦੀ ਚੱਕਰੀ ਪੈ ਗਈ।
ਠੀਕ ਆ, ਠੀਕ ਆ। ਤੇ ਇੱਧਰ ਵੀ ਬਾਈ ਬੈਠੇ ਆ। ਬਾਈ ਖਾਣਾ ਖਾਈ ਜਾਂਦੇ ਫਿਰ, ਕਰ ਲਈਏ ਗੱਲ ਕਿ ਨਹੀਂ? ਹੋਰ ਕਿਹੜਾ ਪਿੰਡ ਆ?
ਰੋਡੇ ਆ।
ਅੱਛਾ, ਉਹ ਅ, ਸੰਤ ਭਿੰਡਰਾਂ ਵਾਲਿਆਂ ਦਾ ਪਿੰਡ ਆ। ਅੱਛਾ, ਹੋਰ ਕੀ ਬਣਦਾ ਬਣਾਉਂਦਾ ਜੀ?
ਖਾਣਾ ਬਣਾਉਣਾ ਕੀ ਆ, ਮੰਡੀ ਗਏ ਸੀ।
ਅੱਛਾ।
ਮੰਡੀ ਲੱਗਣ ਨਹੀਂ ਦਿੱਤੀ, ਮੁੜਿਆ ਤੋਂ ਧੱਕੇ ਤੋਂ।
ਜਿਹੜਾ ਇੱਕ ਮੰਡੀ?
ਖੰਨੇ, ਖੰਨੇ।
ਅੱਛਾ, ਖੰਨੇ ਮੰਡੀ ਗਏ ਸੀ। ਅੱਛਾ, ਤੇ ਕੀ ਬਣਦਾ ਬਣਾਉਂਦਾ ਬਾਈ ਸਿਆਸੀ?
ਉਹ ਸਿਆਸੀ ਕਾਂਗਾਂ ਦੇ ਪੁੱਤਾਂ ਨੇ ਘਾਹ ਹੀ ਖੋਤਣਾ, ਕੋਈ ਬਣ ਜੇ, ਆਪਾਂ ਤਾਂ ਇਹੀ ਕਈ ਤੇ ਉਹੀ ਕਵਾੜਾ।
ਮੁੱਦੇ ਮੁੱਦੇ ਹੱਲ ਹੁੰਦੇ ਆ ਕਿ ਗੱਲਾਂ ਹੀ ਹੁੰਦੀਆਂ ਸਾਰੀਆਂ?
ਉਹ ਗੱਲਾਂ ਹੀ ਆ, ਕੋਈ ਨਹੀਂ ਪੁੱਛਦਾ। ਜੇ ਕੰਮ ਪੈਂਦਾ ਤਾਂ ਪੈਸਾ ਨਾ ਹੁੰਦਾ।
ਅੱਛਾ।
ਜਦੋਂ ਕੋਈ ਕੰਮ ਹੁੰਦਾ, ਕੋਈ ਲੜਾਈ ਹੋ ਗਈ, ਕੋਈ ਪੜ੍ਹਾਈ ਹੋ ਗਈ, ਉਦੋਂ ਪਹਿਲਾਂ ਕਹਿੰਦੇ ਪੈਸੇ ਲਿਆਓ।
ਕਿਹੜਾ ਮੁੱਦਾ ਲੱਗਦਾ ਕਿ ਯਾਰ ਲੋਕਾਂ ਨਾਲ ਜੁੜਿਆ ਮੁੱਦਾ ਇਹ ਹੱਲ ਹੋਣਾ ਚਾਹੀਦਾ?
ਕੀ ਯਾਰ ਹੁਣ ਮੁੱਦਿਆਂ ਨੂੰ ਕਰੂਗਾ? ਪਹਿਲਾਂ ਭਗਵੰਤ ਮਾਨ ਨੂੰ ਬਣਾਇਆ, ਹੁਣ ਉਹ ਨਹੀਂ ਬਾਤ ਪੁੱਛਦਾ ਕਿਸੇ ਦੀ ਹੈਂ। ਹੁਣ ਹੋਰ ਨੂੰ ਬਣਾ ਦਾਂਗੇ, ਉਹ ਨਹੀਂ ਪੁੱਛਦਾ। ਬਾਹਰੋਂ ਆ ਕੇ ਖੜੀ ਜਾਂਦੇ ਆ। ਸਾਡੇ ਏਰੀਏ ਦਾ ਕਿੱਥੋਂ ਦਾ ਖੜਾ ਆਪਣੇ ਫਰੀਦਕੋਟੋਂ? ਉਹ ਫਿਲਮ ਵਾਲਾ ਖੜਾ।
ਕਰਮਜੀਤ ਨੂੰ।
ਆਹੋ।
ਫਿਲਮ ਵਾਲਾ ਕਰ।
ਆਹੋ, ਫਿਲਮ ਵਾਲਾ ਹੀ ਕਲਾਕਾਰ ਉਹ।
ਅੱਛਾ।
ਪਹਿਲਾਂ ਅੱਗੇ ਸੰਨੀ ਦਿਓਲ ਸੀਗਾ, ਉਹਨੇ ਨਹੀਂ ਕਿਸੇ ਦੀ ਬਾਤ ਪੁੱਛੀ ਗਈ।
ਹਾਂ।
ਜਿਹੜੇ ਬੰਦੇ ਨੂੰ ਆਪਾਂ ਜਾਣਦੇ ਨਹੀਂ ਕਰਦੇ ਨੇ, ਉਹਦਾ ਕੀ ਮਤਲਬ? ਹੁਣ ਮੈਂ ਤਾਂ ਤੈਨੂੰ ਜਾਣਦਾ, ਤੈਨੂੰ ਵੋਟ ਪਾਉਣੀ, ਤੇਰਾ ਕੰਮ ਕਰਾਉਣਾ, ਤੈਥੋਂ ਪੁੱਛਣਾ ਬਾਅਦ ਚ, ਇਹ ਗੱਲ ਆ।
ਅੱਛਾ, ਤੇ ਜਿਹੜਾ ਇਹ ਹੋ ਜਾਂਦਾ ਵੀ ਵੱਡੀਆਂ ਗੱਲਾਂ ਕਰ ਵੀ ਆਹ ਮੁੱਦਾ ਹੱਲ ਕਰਾਂਗੇ, ਆਹ ਉਹਨਾਂ ਦਾ ਕੋਈ ਅਸਰ ਉਸਰ ਨਹੀਂ ਰਹਿੰਦਾ ਫਿਰ?
ਨਾ ਨਾ, ਕੋਈ ਨਹੀਂ। ਕਾਹਦੇ ਕਣਕਾਂ ਕੁੜੀ ਆਉਂਆਂ ਲੜ ਲੜ ਲੈਂਦੇ ਆ। ਪੰਦਰਾਂ ਕਿਲੋ ਕਣਕ ਦੇਣੀ ਹੁੰਦੀ ਆ, ਤਿੰਨ ਦਿਨ ਨੂੰ ਮਾਰ ਦਿੰਦੇ ਆ।
ਅੱਛਾ।
ਲੈਣਾ ਚ ਲਾ ਲੈਂਦੇ ਆ।
ਹਾਂ।
ਬਸ ਬੁਰੇ ਹਾਲ ਹੈ ਜੀ।
ਕੋਈ ਸੁਣਵਾਈ ਨਹੀਂ। ਕਿਹੜਾ ਮੁੱਦਾ ਲੱਗਦਾ ਕਿ ਹੱਲ ਹੋਣਾ ਚਾਹੀਦਾ ਯਾਰ?
ਮੁੱਦਾ ਤਾਂ ਹੁਣ ਯਾਰ ਗਰੀਬਾਂ ਨੂੰ ਹੋਣਾ ਹੀ ਚਾਹੀਦਾ ਵੀ ਜਾਂ ਨੌਕਰੀਆਂ ਮਿਲਣੀਆਂ ਚਾਹੀਦੀਆਂ, ਕਿਹੜੇ ਬੇਰੁਜ਼ਗਾਰ ਫਿਰਦੇ ਮੁੰਡੇ ਹੈ ਨਾ, ਇਹੋ ਜਿਹੇ ਹੋਣੇ ਚਾਹੀਦੇ ਆ। ਲੋਕੀ ਬਾਹਰ ਨੂੰ ਭੱਜ।
ਚੜ੍ਹਾਈ ਕਿਹਦੀ ਆ ਫਿਰ ਪੰਜਾਬ 'ਚ?
ਕਿਹੜਾ ਦਾ ਭਗਵੰਤ ਮਾਨ ਦੀ ਹੁਣ ਵੇਖੋ ਗਾਂਹ ਕਿਹਦੀ ਹੋਣੀ ਆ।
ਅੱਛਾ, ਨਾਲੇ ਕੋਈ ਤੇ ਹੋਰ ਬਾਈ ਤੇਰਾ ਪਿੰਡ ਵੀ ਨਾਲ ਹੀ ਆ ਫਿਰ?
ਮੇਰਾ ਲੰਡੇ ਆ ਜੀ।
ਅੱਛਾ, ਰੂਡੇ ਲੰਡੇ ਇਕੱਠੇ ਹੀ ਆ। ਅੱਛਾ, ਤੇ ਕੀ ਬਣਦਾ ਬਣਾਉਂਦਾ ਫਿਰ?
ਕੌਣ ਨਹੀਂ ਬੰਦਾ ਬਾਈ, ਕੋਈ ਹੱਲ ਨਹੀਂ ਆ।
ਕਾਹਦਾ ਹੱਲ ਹੋਣਾ ਚਾਹੀਦਾ?
ਵੋਟਾਂ ਲੈ ਲੈਂਦੇ ਬਸ ਬਾਅਦ 'ਚ।
ਪੰਜ ਸਾਲ ਬਾਅਦ ਚ ਨੇ ਕੋਈ ਗੱਲ ਨਹੀਂ ਸੁਣਨੀ ਕਿਸੇ ਦੀ, ਵੋਟਾਂ ਲੈ ਲੈਣੀਆਂ। ਇਹ ਤੋਂ ਬਾਹਰ ਗਏ ਹੀ ਚੰਗੇ ਆ ਬਾਈ। ਅਗਲਾ ਕਹਿੰਦਾ ਇਹ ਕਹਿੰਦੇ ਭਗਵੰਤ ਮਾਨ ਕਹਿੰਦਾ ਮੈਂ ਬਾਹਰ ਜਾਣਾ ਰੋਕੂੰਗਾ। ਪੰਦਰਾਂ ਕਿਲੋ ਕਣਕ ਪਿੱਛੇ ਹੁਣ ਬਾਹਰ ਭੈਣ ਰੋਕਣਾ ਰੋ- ਰੋਕ ਤਾਂ ਸਕਦੇ ਨਹੀਂ ਬਾਈ।
ਅੱਛਾ।
ਬਾਹਰ ਹੀ ਹੱਲ ਆ ਵੀਰੇ।
ਬਾਹਰ ਹੀ ਹੱਲ ਆ, ਇੱਥੇ ਕੋਈ ਹੱਲ ਨਹੀਂ?
ਕੋਈ ਹੱਲ ਨਹੀਂ ਵੀਰੇ, ਨਾ ਕੋਈ ਸੁਣਵਾਈ ਆ।
ਸਾਨੂੰ ਮੰਨ ਲਾ ਵੀ ਕੱਲ ਮੰਡੀ ਪਰ ਕੱਲ ਦਾ ਮੰਨ ਲਾ ਅੱਜ ਮੰਡੀ ਬੰਦ ਆ, ਗਾਂਗਾ ਤਿੰਨ ਲੈ ਕੇ ਗਏ ਸੀ, ਦੋ ਅਸੀਂ ਧਾਰ ਸੁਧਾਰ ਫੜਾ ਕੇ ਆਏ ਆ। ਤੇ ਜੇ ਤੂੰ ਪਹਿਲਾਂ ਸਾਨੂੰ ਕੱਲ ਦਾ ਪਤਾ ਹੁੰਦਾ ਨਾ ਪੰਜ ਹਜ਼ਾਰ ਸਾਨੂੰ ਛੇ ਹਜ਼ਾਰ ਗੱਡੀ ਵਾਲੇ ਨੂੰ ਪੈਂਦਾ।
ਕਾਟੋ ਕਿਹਦੀ ਫੁੱਲਾਂ ਤੇ ਖੇਡਦੀ ਆ?
ਕਾਟ ਇਸ ਵਕਤ ਬਈ ਬਾਦਲ ਕੋਈ ਖੇਡਣੀ ਆ।
ਹੈ?
ਬਾਦਲ ਕੋਈ ਖੇਡਣੀ ਆ।
ਅੱਛਾ, ਬਾਦਲ ਕਿਆ ਨਹੀਂ ਆਉਣਾ?
ਆਉਣਾ ਹੀ ਉਹਨਾਂ ਨੇ ਬਾਈ, ਉਹਨਾਂ ਦੇ ਪਸ਼ੂ ਡੰਗਰ ਰੱਖੇ ਆ ਬਾਦਲ ਕੇ ਖੁਦ। ਭਗਵੰਤ ਮਾਨ ਕੋਲ ਤਾਂ ਬੱਕਰੀ ਦਾ ਕੰਨ ਨਹੀਂਗਾ।
ਹਾਂ।
ਉਹ ਨਮਾਇਸ਼ਾਂ ਲਵਾਉਂਦੇ ਸੀਗੇ ਬਾਦਲ ਕੇ।
ਹਾਂ।
ਤੇ ਨਮਾਇਸ਼ਾਂ 'ਚ ਸਾਡੇ ਪਸ਼ੂ ਮੰਨ ਲਾ ਮੰਨ ਲਾ ਕਿ ਨਹੀਂ ਆਉਂਦੇ, ਇੱਕ ਦੋ ਆਉਂਦੇ ਸੀ, ਉਹ ਮੰਡੀਆਂ ਦਾ ਲਵਾਉਂਦੇ ਸੀ ਨਾ। ਭਾਜਣੀਆਂ ਪੰਜਾਬ 'ਚ ਮੰਡੀਆਂ 'ਚ।
ਭਾਜ ਵਾਲੇ ਆ, ਕੋਈ ਗਰੀਬ ਗਾਂਗਾ ਪਾਲਦਾ ਕਰਦਾ, ਬਾਹਰ ਇਹ ਨਹੀਂ ਜਾਣ ਦਿੰਦੇ, ਕਹਿੰਦੇ ਵੱਢਣ ਵਾਸਤੇ ਜਾਂਦੀਆਂ ਐਂ ਜਾਂਦੀਆਂ। ਕੋਈ ਗਰੀਬ ਕੋਈ ਗਾਂ ਪਾਲੂਗਾ ਕਰੂਗਾ, ਜੇ ਵਿਕੀ ਨਾ ਮੁੜ ਕੇ ਉਹਨੂੰ ਕੀ ਕਰੂਗਾ? ਇਹ ਬੱਸ ਸਿਵ ਸੈਨਾ ਵਾਲੇ ਬਣ ਕੇ ਬਹਿ ਜਾਂਦੇ, ਬਾਜ ਵਾਲੇ ਆਏ ਆ ਜਿਉਂ ਆ।
ਅੱਛਾ।
ਇਹਨਾਂ ਨੂੰ ਨਾ ਲੱਖ ਦੀ ਦਾ ਪਤਾ ਵੀ ਲੱਖ ਵਾਲੀ ਆ, ਨਾ ਇਹਨਾਂ ਨੂੰ ਹਜ਼ਾਰ ਵਾਲੀ ਦਾ, ਡੰਗ ਹੀ ਡਹਿ ਪੈਂਦੇ ਆ।
ਅੱਛਾ, ਬਾਈ ਯਾਰ ਕਿ ਤੁਹਾਡੇ ਨਾਲ ਹੀ ਆ? ਅੱਛਾ ਅੱਛਾ, ਹੋਰ ਬਾਈ ਕੀ ਨਾਂ ਤੇਰਾ?
ਮੱਖਣ ਸਿੰਘ।
ਅੱਛਾ, ਚੜ੍ਹਦੀ ਕਲਾ। ਅਸੀਂ ਇੱਧਰ ਕਾਟੋ ਬਾਰੇ ਪੁੱਛਿਆ, ਸਿਆਸੀ ਕਾਟੋ ਬਾਰੇ। ਕੋਈ ਤਾਂ ਕਹਿੰਦਾ ਭਾਜਪਾ ਦੀ ਖੇਡਦੀ ਆ, ਕੋਈ ਕਹਿੰਦੇ ਅਕਾਲੀ ਦਲ ਦੀ ਖੇਡਦੀ ਆ, ਕੋਈ ਕਹਿੰਦਾ ਕਾਂਗਰਸ ਦੀ ਖੇਡਦੀ ਆ। ਤੁਹਾਡੇ ਹਿਸਾਬ ਦੇ ਨਾਲ ਕਿਹਦੀ ਕਾਟੋ ਫੁੱਲ ਫੁੱਲਾਂ ਤੇ ਆ?
ਜੀ ਇਹ ਤਾਂ ਮੌਕੇ ਤੇ ਪਤਾ ਲੱਗਣਾ ਜੀ।
ਹੈਂ?
ਇਹ ਤਾਂ ਮੌਕੇ ਤੇ ਪਤਾ ਲੱਗਣਾ।
ਡੰਡਾ ਕਿਹਦਾ ਝੰਡਾ ਕਿਹਦਾ ਹੈ?
ਹਾਂ।
ਅੱਛਾ, ਕਾਟੋ ਪਰੇਸ਼ਾਨ ਆ ਹੈ?
ਇਹਦਾ ਮੌਕੇ ਤੇ ਹੀ ਆ ਫਿਰ ਪਤਾ ਲੱਗਣਾ।
ਅੱਛਾ, ਕਾਟੋ ਨੂੰ ਨਹੀਂ ਪਤਾ ਨਹੀਂ ਕਿੱਧਰ ਜਾਣਾਗਾ?
ਨਾ ਨਾ, ਹਜੇ ਕੋਈ ਪਤਾ ਨਹੀਂ।
ਅੱਛਾ।
ਇਹ ਤਾਂ ਅੱਗੇ ਵਾਂਗੂ ਨਾ ਉਦੋਂ ਹੀ ਪਤਾ ਲੱਗਣਾ ਮੌਕੇ
ਅੱਛਾ, ਕੀ ਹੋ ਜਾਣਾ। ਅੱਛਾ, ਤੇ ਮੁੱਦੇ ਕਿਹੜੇ ਕਿਹੜੇ ਆ ਬਾਈ ਵੈਸੇ?
ਆ ਸੇਠ ਨੂੰ।
ਹਾਂਜੀ।
ਆਪਣੇ ਤਾਂ ਜਿਹੜੇ ਇੱਥੇ ਬਾਦਲ ਬਾਦਲ ਹੀ ਆ ਜਾਏ ਉਹਨੇ ਚੰਗਾ ਸਾਡੇ ਨਾਲ।
ਹੈ ਅੱਛਾ, ਭਗਵੰਤ ਨਹੀਂ ਕੰਮ ਕਰ ਪਾਇਆ?
ਕੋਈ ਨਹੀਂ ਕਰਦਾ ਬਾਈ, ਸਾਰਾ ਪੈਸਾ ਨਾ ਹੁੰਦਾ ਕੰਮ।
ਅੱਛਾ।
ਭਗਵੰਤ ਮਾਨ ਦਾ ਕੋਈ ਨਹੀਂ ਹੁੰਦਾ ਬਾਈ।
ਅੱਛਾ, ਕੋਈ ਨਹੀਂ ਬਾਤ ਨਹੀਂ ਪੁੱਛੀ।
ਅਕਾਲੀ ਦਾ ਫੇਰ ਠੀਕ ਆ, ਤੇਰੇ ਕਾ ਜਾ ਕੇ ਛੜਾ ਲਿਆਉਂਦਾ ਉਹ ਹੁਣ ਕੋਈ।
ਜਿਹੜਾ ਕਹਿੰਦੇ ਰਾਮ ਮੰਦਿਰ ਬਣਾਤਾ, ਮਤਲਬ ਕਿ ਰਾਮ ਮੰਦਿਰ ਦੇ ਨਾਂ ਤੇ ਬਹੁਤ ਸਾਰੀ ਮਤਲਬ ਲੋਕ ਪ੍ਰਭਾਵਿਤ ਹੋਏ ਆ, ਕਿਵੇਂ ਵੇਖਦੇ ਹੋ? ਬਹੁਤ ਵੱਡੀ ਮੰਗ ਪੂਰੀ ਕੀਤੀ ਹੈ ਜਿਹੜੀ।
ਬਈ ਉਹ ਰਾਮ ਮੰਦਿਰ ਚ ਕਿਹਨੇ ਜਾਣਾ, ਆਪਾਂ ਤਾਂ ਜਾਣਾ, ਸਾਡੇ ਕੀ ਕੰਮ ਦਾ।
ਹੈ?
ਸਾਡੇ ਤਾਂ ਖੰਨੇ ਕਹਿੰਦੇ ਡੰਡੇ ਪੈਣ ਲੱਗ ਗਏ।
ਅੱਛਾ।
ਰਾਮ ਮੰਦਿਰ।
ਅੱਛਾ, ਹਾਂਜੀ।
ਹਾਂ, ਰਾਮ ਮੰਦਿਰ ਤੇ ਕੀ ਕਰਾਂਗੇ, ਸਾਨੂੰ ਤਾਂ ਇੱਥੇ ਨਹੀਂ ਦੁਖੀ।
ਅੱਛਾ।
ਹੈਂ।
ਠੀਕ ਆ, ਤਾਂ ਸਾਰਿਆਂ ਤੁਹਾਡਾ ਬੜਾ ਧੰਨਵਾਦ ਯਾਰ, ਤੁਸੀਂ ਗੱਲਬਾਤ ਕੀਤੀ। ਤਾਂ ਜਨਤਾ ਦੇ ਵਿੱਚ ਹੀ ਸੀਗੇ, ਗੱਲ ਸੀ ਚੱਲ ਜਨਤਾ ਦੇ ਨਾਲ ਗੱਲ ਕਰ, ਕਿਉਂਕਿ ਤੇ ਹਰੇਕ ਵਰਗ ਸੀਗਾ। ਤਾਂ ਸਾਨੂੰ ਖਾਸ ਤੌਰ ਤੇ ਇੱਥੇ ਡਰਾਈਵਰ ਭਾਈਚਾਰਾ ਮਿਲਿਆ, ਛੋਟਾ ਵਪਾਰੀ ਮਿਲਿਆ, ਜਿਹੜੇ ਪਿੰਡਾਂ ਦੇ ਵਿੱਚ ਪਸ਼ੂ ਧਨ ਦਾ ਵਪਾਰ ਕਰਦੇ ਆ। ਤਾਂ ਇੱਥੇ ਹਰ ਕੋਈ ਪਾਰਟੀ ਦਾ ਵੱਖਰੇ ਵੱਖਰੇ ਤੌਰ ਤੇ ਆਪੋ ਆਪਣੀ ਸੋਚ ਸੀ ਕਿ ਕੋਈ ਕਹਿ ਕੇ ਬੀਜੇਪੀ ਜਿੱਤੂ, ਕੋਈ ਕਹਿ ਰਿਹਾ ਕਾਂਗਰਸ ਜਿੱਤੂ, ਕੋਈ ਕਹਿ ਰਿਹਾ ਕਿ ਅਕਾਲੀ ਦਲ ਜਿੱਤਣੀ ਚਾਹੀਦੀ, ਕੋਈ ਕਹਿ ਰਿਹਾ ਕਿ ਭਗਵੰਤ ਮਾਨ ਦਾ ਹੱਥ ਸਭ ਤੋਂ ਉੱਤੇ ਹੈ। ਤਾਂ ਮੁੱਦਿਆਂ ਦੀ ਗੱਲ ਵੀ ਕੀਤੀ, ਮੁੱਦਿਆਂ ਕਿਹੜਿਆਂ ਨੂੰ ਲੈ ਕੇ ਆਮ ਲੋਕ ਪਿਸ ਰਹੇ ਨੇ, ਕਿਹੜੇ ਆਧਾਰ ਤੇ ਵੋਟ ਕਰਨ ਜਾ ਰਹੇ ਨੇ, ਇਸ ਦੀ ਕੋਸ਼ਿਸ਼ ਵੀ ਕੀਤੀ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਸਾਡੀ ਟੀਮ ਤੁਹਾਡੇ ਕੋਲੇ ਪਹੁੰਚੇ, ਤੁਹਾਡੇ ਪਿੰਡਾਂ ਦੀ ਗੱਲ ਕਰੇ, ਤੁਹਾਡੇ ਕੋਲ ਪਿੰਡਾਂ ਦੇ ਮੁੱਦੇ ਹੈਗੇ ਜਿਹੜੇ ਹੱਲ ਨਹੀਂ ਹੋਏ ਜਾਂ ਬਹੁਤ ਵੱਡੇ ਮੁੱਦੇ ਤੁਸੀਂ ਚਾਹੁੰਦੇ ਆ ਕਿ ਇਹ ਮੁੱਦੇ ਸਰਕਾਰਾਂ ਤੱਕ ਜਾਣ, ਤਾਂ ਸਾਡੇ ਤੱਕ ਲਾਜ਼ਮੀ ਤੌਰ ਤੇ ਅਪਰੋਚ ਕਰਿਓ, ਲਾਜ਼ਮੀ ਤੌਰ ਤੇ ਸਾਨੂੰ ਕਾਲ ਕਰਿਓ। ਨੰਬਰ ਵੀ ਤੁਹਾਨੂੰ ਦੇ ਦਿੰਨੇ ਆ, eight three seven six nine seven six five three four। ਦੁਬਾਰਾ ਨੰਬਰ ਨੋਟ ਕਰ ਲਓ, eight three seven six nine seven six five three four। ਸਾਨੂੰ ਕਾਲ ਕਰੋ, ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਤੱਕ ਪਹੁੰਚ ਕੇ ਲੋਕਾਂ ਦੀ ਗੱਲ ਕੀਤੀ ਜਾਵੇ, ਲੋਕਾਂ ਦੇ ਮੁੱਦਿਆਂ ਦੀ ਗੱਲ ਕੀਤੀ ਜਾਵੇ, ਕਿਉਂਕਿ ਇਹ ਚੁਣਾਵ ਹੈਗੇ ਨੇ ਔਰ ਲੋਕਤੰਤਰ ਦੇ ਤਿਉਹਾਰ ਦੀ ਖੂਬਸੂਰਤੀ ਹੁੰਦੀ ਹੈ ਕਿ ਜਦੋਂ ਸਾਰੇ ਮੁੱਦਿਆਂ ਤੇ ਚਰਚਾ ਹੋਵੇ ਔਰ ਮੁੱਦਿਆਂ ਦੇ ਨਾਲ ਸਰਕਾਰ ਬਣੇ ਔਰ ਮੁੱਦਿਆਂ ਤੇ ਚਰਚਾ ਹੋਵੇ ਔਰ ਮੁੱਦਿਆਂ ਦਾ ਨਿਵਾਰਨ ਹੋਵੇ। ਧੰਨਵਾਦ।